ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਜੱਗੀ ਬਾਈ ਕੋਲ ਪਹੁੰਚ ਚੁੱਕੇ ਹਾਂ ਜੀ। ਬਹੁਤ ਜ਼ਿਆਦਾ ਕੁਆਲਿਟੀ ਝੋਟੇ ਲੈ ਕੇ ਆਂਦੇ ਆ ਜੀ ਅੱਜ, ਨਾਲ ਬੂਰੀਆਂ ਤੇ ਕਾਲੇ ਚਲੋ ਹੁੰਦੀਆਂ ਹੁੰਦੀਆਂ ਬਾਈ ਇਹਨਾਂ ਕੋਲ ਜੀ। ਨਵਾਂ ਮਾਲ ਸਾਰਾ। ਤੇ ਆਓ ਫਿਰ ਵੀਰਾਂ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਭਾਈ, ਸਤਿ ਸ਼੍ਰੀ ਅਕਾਲ ਜੀ।
ਜੋਗੇ ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ ਭਾਈ, ਠੀਕ ਠਾਕ ਜੀ?
ਚਲੋ ਹੋਰ ਸੁਣਾਓ।
ਬਹੁਤ ਵਧੀਆ ਭਾਈ, ਮਹਾਰਾਜ ਦੀ ਕਿਰਪਾ ਜੀ। Sandeep dairy farm ਵੇਖਣ ਵਾਲੇ ਮੇਰੇ ਵੱਡੇ ਵੀਰਾਂ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਭਾਜੀ ਕਿੱਦਾਂ?
ਹਾਂ ਠੀਕ ਹੈ। ਫੌਜੀ ਸਾਹਿਬ ਚਲੇ ਗਏ ਵਿਚਾਰੇ ਫਿਰ?
ਚਲੇ ਗਏ ਕੱਲ ਦੇ, ਕੱਲ ਚਲੇ ਗਏ ਆ।
ਕਿੱਧਰ ਗਿਆ? ਹਜੇ ਨਹੀਂ ਪਹੁੰਚਣਾ?
ਹਾਂਜੀ, ਨਹੀਂ ਪਹੁੰਚ ਗਏ ਉਦੋਂ ਸ਼੍ਰੀਨਗਰ ਫਲਾਈਟ ਤੇ ਜਾਂਦੇ ਜਹਾਜ਼, ਹਾਂਜੀ 45 ਕੁ ਮਿੰਟਾਂ ਦਾ ਜਹਾਜ਼ ਤੇ ਆਂਦੇ ਸਫ਼ਰ।
ਆ ਪਰ ਫਲੈਟ ਤੇ ਗਿਆ ਹੋਣਾ। ਠੀਕ ਹੈ, ਚਲੋ ਚਲੋ ਵਧੀਆ ਫਿਰ ਤਾਂ ਨਾ।
ਹਾਂਜੀ,
ਜਾਣ ਨੂੰ ਕਿਤੇ ਜੀ ਕਰਦਾ ਹਵਾ।
ਨਹੀਂ ਗਿਆ।
ਜੀ ਨਹੀਂ ਕਰਦਾ। ਕੱਲ ਆਂਦਾ ਵਿਆਹ ਵਾ, ਬਸ ਵਿਆਹ ਕਰਾ ਕੇ ਆਂਦਾ ਮੁੜ ਆਂਦਾ ਹੁਣ ਵਿਆਹ ਦਾ ਕਰਕੇ ਮੈਂ ਕਿਹਾ ਲਾ ਲਿਆ ਥੋੜਾ ਟਾਈਮ।
ਇਹ ਨਾ ਵੀ ਮਾਮਾ ਨਾ ਵੀਡੀਓ ਵਾਲੇ ਵੇਖ ਲਿਆ ਆਖਣ ਵੀ ਇਹ ਨੌਕਰੀ ਛੱਡ ਦੇਣੀ ਆ ਮੁੜ ਕੇ।
ਨਹੀਂ ਨਹੀਂ ਨਹੀਂ, ਮੈਂ ਹੀ ਤੇ ਆਪ ਕਿਹਾ ਕਿ ਬਈ ਮੈਂ ਕਿਹਾ ਰੈਂਕ ਵੱਡਾ
ਨਹੀਂ ਨਹੀਂ, ਮੈਂ ਕਿਹਾ ਨਾ
ਸਰਕਾਰੀ ਨੌਕਰੀ ਜਿਹੜੀ ਸਰਕਾਰੀ ਨੌਕਰੀ ਭਾਈ, ਸਰਕਾਰੀ
ਹੁੰਦਾ, ਫੌਜੀ ਫਿਰ ਵੀ ਭਾਵੇਂ ਜਿੱਦਾਂ ਮਰਜ਼ੀ ਹੈ ਨਾ, ਚਲੋ ਸਰਕਾਰ ਦਾ ਜਿਹੜਾ ਹੁੰਦਾ ਸਰਕਾਰੀ ਨੌਕਰੀ ਸਰਕਾਰੀ ਹੁੰਦੀ ਆ।
ਹਾਂ ਸਰਦਾਰੀ ਹੈ ਵੀ, ਚਲੋ ਹੈ ਨਾ ਸਰਦਾਰੀ ਹੈ, ਪਰ ਐ ਰਿਸਕ ਤਾਂ ਹੈਗਾ ਹੀ ਆ।
ਚਲੋ ਬਾਕੀ ਨਹੀਂ ਖਪਾਤ ਬੜਾ ਭਾਜੀ, ਕੰਮ ਕੋਈ ਵੀ ਹੈ ਨਾ ਭਾਜੀ, ਨੌਕਰੀ ਲਾ ਲਓ ਚਾਹੇ ਆਪਣਾ ਆਹ ਲਾ ਲਓ ਚਾਹੇ ਕੋਈ ਵੀ ਬਿਜ਼ਨਸ ਆ, ਖਪਾ ਤੋਂ ਬਿਨਾਂ ਕੋਈ ਕੰਮ ਨਹੀਂ।
ਹਾਂ ਬਸ ਬਸ ਬਸ। ਨਹੀਂ ਨਹੀਂ, ਬਿਲਕੁਲ ਬਿਲਕੁਲ
ਰਿਸਕ ਲੈ ਕੇ
ਕਿਉਂਕਿ ਪਹਿਲਾਂ ਬੰਦਾ ਮਿਹਨਤ ਕਰਦਾ ਫੇਰ ਕੰਮ ਗਾੜੀ ਕਾਮਯਾਬ ਹੁੰਦਾ। ਚਾਹੇ ਹੁਣ ਕਹੀਏ ਕਿ ਸੌਂ ਕੇ ਕਾਮਯਾਬ ਹੋ ਜਾਈਏ ਫੇਰ ਥੋੜਾ ਹੋ ਜਾਣਾ, ਲੰਮੇ ਪੈ ਕੇ ਨਹੀਂ ਕਾਮਯਾਬ।
ਬਿਲਕੁਲ ਬਿਲਕੁਲ। ਨਹੀਂ ਨਹੀਂ ਨਹੀਂ, ਇਹਦਾ ਜਾਣਾ ਜਾਣਾ ਪੈਂਦਾ ਹੀ ਹੈ ਨਾ।
ਜੋ ਅੱਗੇ ਤਾਂ ਮੈਂ ਅੱਜ ਵੀਡੀਓ ਵੇਖਣ ਡਿਆ, 8-9 ਮਹੀਨੇ ਹੋ ਗਏ ਮੇਰੇ ਨਾਲ ਲੱਗੇ ਨੂੰ, ਤੇ ਮੈਂ ਵੇਖਣ ਡਿਆ ਉਦੋਂ ਨੂੰ ਸਰੀਰ ਦਾ ਤਾਂ ਛਾਂਟਿਆ ਗਿਆ ਜੀ।
ਹਾਂ ਹਾਂ, ਵਾਕਈ ਗੱਲ ਸਹੀ ਹੈ ਨਾ।
ਯਕੀਨ ਕਰਕੇ ਜਾਣੋ ਇਹ ਵਿਹਲਾ ਕੋਈ ਇੱਕ ਕੰਮ ਨਹੀਂ ਕਰਦਾ, ਤੇ ਹੁਣ ਮੇਰੇ ਨਾਲ ਭੱਜ ਨੱਸ ਕਰਨ ਦੇ ਵਿੱਚ ਹੀ ਨਾ ਸਰੀਰ ਦਾ ਬੜਾ ਫਰਕ ਪੈ ਗਿਆ ਜੀ।
ਨਾਲੇ ਇੱਕ ਗੱਲ ਵੇ, ਉਦੋਂ ਜ਼ਿਆਦਾ ਖਾਂਦਾ ਬੜਾ ਜਵਾ ਦੇ ਉਹ, ਪਰ ਛੱਡ ਕੇ ਭੱਜ ਭੱਜਦਾ
ਪਰ ਫਿਰ ਵੀ ਬੰਦਾ ਭੱਜ ਨੱਸ ਹੈਗੀ ਆ, ਚਲੋ ਨਾਲ ਸਾਡੇ ਜਾਣਾ ਆਉਣਾ।
ਖਾਣੇ ਜੋਗੇ ਕਿ ਨਹੀਂ ਫਿਰ ਕੀ।
ਤੇ ਕੱਟੀ ਵੀ ਅੱਜ ਜੋਗੇ ਵਰਗੀ ਭਾਜੀ ਲਿਆਂਦੀ ਆ, ਰੁਸਤਮ ਗਦੋਲੀ ਦੀ ਆ ਕੱਟੀ, ਤੇ ਪਹਿਲਾ ਸੂਆ ਖੀਰੀ ਆ, ਦੋਂਦੀ ਹੋਣ ਡਈ ਆ, ਤੇ ਮਗਰ ਵੀ ਕੱਟੀ।
ਅੱਛਾ, ਵਾਹ ਵੀ ਵਾਹ। ਅੱਛਾ ਖੀਰੀ।
ਹਾਂਜੀ, ਤੇ ਜੈਡ ਬਲੈਕ ਦੇ ਆਂਦੇ ਵੀਰ ਸਾਡੇ ਕਈ ਗੱਲਾਂ ਮਤਲਬ ਕਿ ਚਲੋ ਸਾਰੇ ਹੀ ਸਿਆਣੇ ਆ, ਪਰ
ਇਹ ਚੀਜ਼ਾਂ ਨਾ ਭਾਜੀ
ਹਾਂ
ਕੱਟੀ ਥੱਲੇ ਭਾਜੀ ਖਰਾ ਦੁੱਧ 16 ਕਿਲੋ ਆ ਪਹਿਲਣ ਥੱਲੇ।
ਅੱਛਾ,
ਇਹ ਨਹੀਂ ਅਸੀਂ
ਜਿਹੜਾ ਮਰਜੀ ਸਾਈ ਦੇ ਕੇ ਦੋ ਟਾਈਮ ਚੋਲੇ, ਕੋਈ ਸ਼ਰਤ ਲਾ ਕੇ ਚੋਲੇ, ਪਰ ਅਸਲ ਕੱਟੀ
ਇਹ ਨਹੀਂ ਗੱਲ ਆਂਦੇ, ਅਸੀਂ ਇਹ ਨਹੀਂ ਗੱਲ ਇਹਦੇ 16 ਕਿਲੋ ਦਊਗੀ, ਇਹ ਥੱਲੇ ਹੈਗਾ
ਹਾਂ ਹੈਗਾ,
ਹੈਗਾ 16 ਕਿਲੋ ਹੈਗਾ
ਹੈਗਾ ਥੱਲੇ, ਇਹ ਨਹੀਂ ਇਹਦੇ ਦਊਗੀ, ਹੈਗਾ
ਹਾਂ ਹੈਗਾ,
ਮਾਲ।
ਵਾ ਤਾਂ ਨੇ ਆ।
ਭਾਜੀ ਸਾਰੇ ਹੀ ਸਾਡੇ ਵੀਰ ਬੜੀ ਮਿਹਨਤ ਕਰਨ ਡਏ, ਆਪਾਂ ਇਹ ਨਹੀਂ ਕਹਿੰਦੇ, ਬੜਾ ਹੀ ਮਾਲ ਚੰਗੇ ਤੋਂ ਚੰਗਾ ਲਿਆਉਂਦੇ ਆ।
ਸਹੀ ਸਹੀ ਗੱਲ ਆ।
ਕੋਈ ਜਿੰਨੇ ਜੋਗਾ ਹੈਗਾ ਆਪਣੀ ਪੂਰੀ ਵਾਹ ਲਾਉਣ ਡਏ ਆ, ਕਿਉਂਕਿ ਸਾਰੇ ਵੀਰ ਇੱਕ ਦੂਜੇ ਤੋਂ ਆਂਦੇ ਕਿ ਅਸੀਂ ਚੰਗਾ ਲਈਏ, ਚੰਗਾ ਲਈਏ, ਕਿਉਂਕਿ ਮਾਲ ਵੀਡੀਓ ਦੇ ਉੱਤੇ ਚੰਗਾ ਤੇ ਸਾਫ ਸੁਥਰਾ ਹੀ ਵਿਕਦਾ, ਮਾੜਾ ਡੰਗਰ ਨਹੀਂ ਜੇ ਭਾਜੀ ਵਿਕਦਾ।
ਹੂੰ ਵਾਹ ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ।
ਚੰਗਾ ਉਦਣ ਕੱਲ ਕੱਟੀਆਂ ਪਾਈਆਂ ਨਾ ਆਪਾਂ ਪ੍ਰਾਹੁਣਿਆਂ ਦੀਆਂ, ਭਾਜੀ 10 ਮਿੰਟ ਲੱਗੇ, ਮੈਂ ਨਾ ਦੋਵੇਂ ਇਕੱਠੀਆਂ ਚਲੇ ਗਿਆ ਗੁਰਦਾਸਪੁਰ।
ਹਾਂ ਵੇਖ ਗਿਆ। ਅੱਛਾ,
ਇਹ ਕਿਹੜਾ ਪਿੰਡ ਆ ਗੁਰਦਾਸਪੁਰ ਚ, ਉੱਥੇ ਗਈਆਂ, ਪਿੰਡ ਦਾ ਖਿਆਲ ਭੁੱਲ ਗਿਆ ਜੇ, ਮੇਰੇ ਨਾਲ ਹੀ ਸੌਦਾ ਆ।
ਹਾਂ ਹਾਂ
ਆਪਾਂ ਉਹਨਾਂ 90,000 ਰੁਪਈਆ ਖਾਤੇ 'ਚ ਪਾਤਾ, ਬਾਕੀ ਘਰੋਂ ਲੈ ਕੇ ਆਂਦੇ ਆ, ਜੋੜਾ ਚਲੇਗਾ ਇੱਕੇ ਘਰ ਹੀ।
ਠੀਕ ਆ।
ਇੱਧਰ ਦੇਖੋ ਭਾਜੀ ਕੱਟੀ ਮੇਰੇ ਜਿਹੜੀ ਹਾਈਟ ਆ ਭਾਜੀ ਪਹਿਲੇ ਸੂਏ ਮਾਲੀ, ਮੈਂ ਨਾ ਰੁਸਤਮੇ ਗੰਦੋਲੀ ਦੀ ਕਹਿ ਕੇ ਵੇਖ ਕੇ ਸਰਟੀਫਿਕੇਟ ਵੀ ਮੰਗਾ ਦਾਂਗੇ ਆਪਾਂ, ਸਾਰਾ ਕੁਝ ਪ੍ਰੂਫ ਆਪਣੇ ਕੋਲ, ਉਹਨਾਂ ਕੋਲ ਸਾਰਾ ਕੁਝ ਮੰਗਾ, ਘਰੋਂ ਕੱਟੀ ਲਈ ਆ।
ਜੱਗੀ ਝੋਟੀ ਮੇਲਾ ਚਲੋ ਮਾਲੀ ਬੜਾ ਸੋਹਣਾ ਹੈ। ਅੱਛਾ, ਵਾਹ ਵੀ ਵਾਹ।
ਇੱਧਰ ਦੇਖੋ ਭਾਜੀ ਪਿਓਰ ਜੈਡ ਬਲੈਕ ਤੇ
ਨਹੀਂ ਠੀਕ ਆ ਫਿਰ।
ਜੈਡ ਬਲੈਕ ਕੱਟੀ ਇਧਰ ਫੁੱਲ ਦੇ ਵਾਲ ਵਾਲ ਇਹ ਖੀਰੀ ਆ, ਕਹਿਣ ਵਾਲੀ ਨਹੀਂ, ਦੋ ਦੰਦ ਦੋਵੇਂ ਦੰਦ ਲੱਗੇ ਆ, ਇਹ
ਖੀਰੀ ਆ, ਦੋ ਦੰਦ ਹੋਣ ਡਈ ਆ, ਹਜੇ ਦੋਂਦੀ ਹੋਈ ਨਹੀਂ ਆ। ਇਹ
ਅੱਛਾ ਖੀਰੀ ਆ।
ਖੀਰੀ ਕੱਟੀ ਆ ਭਾਜੀ।
ਕੱਟੀ ਭਾਜੀ ਫੁਲਕਾਰੀ ਲਾ ਕੇ ਆਪਾਂ ਵਿਖਾਉਣੀ ਆ।
ਹਾਂ ਵਿਖਾ।
ਆ ਫੜੀ ਮੜਾਇਆ
ਜੋ ਕਿ ਫੁਲਕਾਰੀ ਲਾ ਕੇ ਤੋਰਾਂਗੇ।
ਇੱਧਰ ਦੇਖੋ ਭਾਜੀ ਕੱਟੀ ਆ ਜੀ, ਇੱਧਰ ਦੇਖੋ ਭਾਜੀ, ਫਾਲਤੂ ਚੰਮ, ਇੱਧਰ ਦੇਖੋ ਆ ਚੀਜ਼ਾਂ ਵੇਖੋ ਕਿੱਦਾਂ ਦੇ, ਇੱਧਰ ਦੇਖੋ ਕੱਟੀ, ਇੱਧਰ ਦੇਖੋ ਭਾਜੀ ਅਸਲ ਚੀਜ਼ਾਂ।
ਵਾਹ ਵਾਹ, ਮੈਂ ਨਾ ਪੂਰੀ ਆ ਐਂਡ ਕਰਾਦਾ ਯਾਰ ਜੀ ਨਾ।
ਮੈਂ ਨਾ ਭਾਜੀ ਜਿਹੜਾ ਕੱਟੀ ਲੈ ਜਾਊਗਾ ਨਾ, ਕਹੀਦਾ ਹੈਗਾ ਵਾ 20 ਕਿਲੋ, ਪਰ ਮੇਰੇ ਖਿਆਲ ਨਾਲ ਜੇ ਚੰਗੇ ਹੀ ਮਤਲਬ ਕਿ ਸੇਵਾ ਹੋ ਗਈ ਨਾ ਕੱਟੀ ਦੀ ਤੇ 20 ਕਿਲੋ ਇਹਦੇ ਅਗਾੜੀ ਕੁਛ ਵੀ ਨਹੀਂ ਆ ਭਾਜੀ।
ਹਾਂ ਹਾਂ ਹਾਂ, ਹੂੰ ਹੂੰ
ਸਰੀਰ ਤੇ ਨਾੜਾ ਵਿਖਾਓ ਭਾਈ।
ਨਹੀਂ ਬਿਲਕੁਲ, ਮੈਂ ਨਾ ਬਹੁਤ
ਇੱਧਰ ਦੇਖੋ ਭਾਜੀ ਕੱਟੀ ਦਾ ਪਾਲ ਤੇ
ਇਹ ਨਹੀਂ ਆ ਕਈ ਆਖਦੇ ਮੋਟੀ ਆ, ਇਹ ਦੁੱਧ ਨਹੀਂ ਦੇਣਾ।
ਇੱਧਰ ਦੇਖ ਲਓ ਭਾਜੀ ਦੂਜੇ ਪਾਸੇ ਮੈਂ ਵੇਖ ਲਓ ਸ਼ੇਰੀ ਦੀਦਾ ਜੇ ਕੱਲਾ।
ਦੁੱਧ ਦੇ ਦੇਣਾ 20 ਕਿਲੋ
ਨਹੀਂ ਜੱਗੀ, ਐਂਡ ਆਪ ਦਿਖੀ ਜਾਂਦਾ ਮੈਂ ਨਾ।
ਹਾਂਜੀ, ਕੋਈ ਮਤਲਬ ਕਿ ਇੱਧਰ ਕੱਲਾ ਕੱਲਾ ਥਣ ਤੇ ਕਦੇ ਚੋਣ ਆ ਕੱਟੀ ਭਾਜੀ। ਇੱਧਰ ਦੇਖੋ
ਯਾਰੀ ਦੇਖੋ।
ਹਾਂ,
ਯਾਰੀ ਜਿਹਨੂੰ ਅਸਲ ਆਂਦੇ, ਅਸਲ ਚੀਜ਼ ਆ ਬਰੀਡ ਵਾਲੀ।
ਅਸਲ ਜੀ ਤੇ ਖੋਲ ਜੱਗੀ ਕਰਾਂ ਦੇ।
ਆਹ ਫੜੀ ਮੁੜ ਕੇ ਪਾਉਣੇ ਆ।
ਲੋ ਜੀ, ਝੋਟੀ ਵੇਖੋ ਜੀ ਰੁਸਤਮੇ ਗਦੋਲੇ ਦੀ, ਤੇ ਬਸ ਪਲੀ ਦਾ ਐਂਡ ਹੀ ਆ ਤੇ ਬਸ ਮਾਲੀ ਸਮਝ ਲਓ
ਮੈਂ ਨਾ ਭਾਜੀ ਅੰਤੀ ਕੋਈ ਨਹੀਂ ਤੇ ਅੰਤੀ ਜਿਹਨੂੰ ਆਂਦੇ ਵਾਦਾ ਪਾ ਦਿੰਦੇ, ਵਿਖਾ ਕੇ ਵਿਖਾ ਕੇ ਪਾਉਣੇ।
ਆ। ਰਹਿਣ ਦੇ ਜੋ ਕਿ ਬਾਅਦ ਪਾਵਾਂਗੇ। ਖੋਲ ਦੇ, ਖੋਲ ਦੇ ਮਾੜਾ ਵਿਖਾ ਮਾੜਾ ਜਿਹਾ।
ਇੱਧਰ ਦੇਖੋ ਭਾਜੀ ਕੱਟੀ, ਇੱਧਰ ਦੇਖੋ
ਐ ਮੇਲੇ ਵਾਲੀ ਝੋਟੀ ਆ ਯਾਰ।
ਵੇਖੋ
ਕੱਟੀ ਮਗਰ ਜੇ ਮਾਓ ਬਾਹਰ ਵਧੀਆ ਬਿਲਕੁਲ ਕੱਟੀ ਵੀ ਜ਼ਿਆਦੇ ਮਤਲਬ ਕਿ ਟੀਕੇ ਦੀ ਚੰਗੇ ਦੀ ਬਰੀਡ ਵਾਲੀ ਉਹਨਾਂ ਭਰਾਇਆ ਵਾ ਟੀਕਾ ਤੇ ਪਰ ਝੋਟੀ ਵੇਖੋ ਭਾਜੀ,
ਹਾਂ ਵਾਹ, ਐਂਡ ਹੀ ਆ ਜੱਗੀ, ਐਂਡ ਹੀ ਆ।
ਮੈਂ ਨਾ ਕੱਟੀ ਕਾਦੀ ਭਾਜੀ ਅਫਲਾਤੂਨ ਆ ਤੇ
ਰੁਪਈਏ ਭਾਜੀ ਲਾਏ ਆਪ ਵੀ ਗਏ।
ਹੈਂ?
ਤੁਹਾਨੂੰ ਪਤਾ ਆਪਾਂ ਚੰਗੀ ਚੀਜ਼ ਦੇ ਸ਼ੌਕੀਨ ਆ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਪੈਸੇ
ਨੂੰ ਜੀ ਨਹੀਂ ਕਰਦਾ।
ਜਦੋਂ ਮੈਂ ਚੰਗੀ ਵੇਖ ਲਈਏ ਨਾ ਤੇ ਫੇਰ ਨਹੀਂ ਜੇ ਜੀ ਕਰਦਾ ਪਛਾਣ ਹਟਣ ਨੂੰ, ਫੇਰ ਤੇ ਜੀ ਕਰਦਾ ਲੈ ਲਈਏ।
ਪੈਸੇ ਲੱਗਦੇ ਜੱਗੀ, ਬਿਲਕੁਲ।
ਇੱਧਰ ਦੇਖੋ ਭਾਜੀ, ਬਸ ਓਏ
ਹੈ ਕੋਈ ਚੀਜ਼ ਕਿ ਨਹੀਂ?
ਨਹੀਂ ਠੀਕ ਆ ਫਿਰ।
ਆ ਜਾ।
ਵੇਖੋ ਇੱਧਰ
ਕੋਈ ਲਸ਼ੂ ਲਸ਼ੂ ਨਹੀਂ ਭਾਜੀ ਕਰਦੀ, ਸੀਲ ਸਲੱਗ ਠੰਡੀ ਧੀਰੀ।
ਤੇ ਇੱਕ ਮੈਂ ਹੈਂ
ਬਰੀਕ ਦੋਂਦੀ ਮੂੰਹ ਪੋਟੇ ਹੋਏ ਖਲੋਇਓ ਆਪ
ਤੇ ਭਾਜੀ ਚੰਮ ਪਤਾ ਨਹੀਂ ਮਰ ਕੇ ਸਾਂਭੀ ਕਿਹੜੇ ਵੀਰ ਨੇ ਆ, ਵੇਖ ਲੋ ਮੈਂ ਹੈਰਾਨ ਆ।
ਐਂਡ ਕਰਾ ਦਾ ਯਾਰ ਉਹਨੂੰ, ਹਨਾ ਕਿ ਨਹੀਂ?
ਉਹ ਫੜਾ ਦੇ ਕੋਈ। ਇੱਧਰ ਦੇਖੋ ਭਾਜੀ ਆ ਜੇ ਕੱਟੀ, ਹਾਂ
ਕੱਟੀ ਮਗਰ
ਅੱਛਾ, ਆਹ ਕੱਟੀ
ਆ ਵੇਖੋ ਕੱਟੀ ਵੀ ਭਾਜੀ ਮਗਰ ਬਾਹਲੀ ਚੰਗੀ ਆ। ਇੱਧਰ ਦੇਖੋ ਕੱਟੀ ਦਾ ਕੱਦ ਭਾਜੀ, ਮੈਂ ਤੇ ਜ਼ੋਰ ਨਾਲ।
ਠੀਕ ਆ। ਹਾਂ, ਕੱਟੀ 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 ਬਹੁਤ ਨਸਲ।
ਬਿਲਕੁਲ ਕੱਚੀ ਸੂਈ ਪੰਜਾਂ ਛੇਆਂ ਦਿਨਾਂ ਦੀ।
ਇੱਧਰ ਦੇਖੋ ਕੱਟੀ ਜਿਆਦੀ ਚੰਗੀ ਆ।
ਅੱਛਾ,
ਆ ਜਾ 15 ਕਿਲੋ ਜਿਹੜਾ ਕੰਡੇ ਵਾਲਾ ਹਾਜ਼ਰ ਆ, ਲੀਟਰ ਵਾਲਾ 16 ਕਿਲੋ ਤੇ 15 ਕਿਲੋ ਜਾਂ ਕੰਡੇ ਵਾਲਾ ਕੋਈ ਕੰਡਾ ਮਾਰ ਲਿਆ ਸਾਡੇ ਘਰ ਆਣ ਕੇ।
ਹਾਂ ਹਾਂ,
ਇੱਧਰ ਦੇਖੋ ਭਾਜੀ ਕੱਟੀ,
ਆ ਜਿਹੜੀ ਚੀਜ਼
ਇਹਦੋਂ ਤਾਂ ਤੇ ਭਾਜੀ ਉਹ ਰੱਬ ਦਾ ਨਾਂ ਹੀ ਆ, ਹੈ ਕਿ ਨਹੀਂ?
ਨਹੀਂ ਇਹ ਤੋਂ ਉੱਪਰ ਹੁਣ ਐਂਡ ਹੀ ਆ, ਐਂਡ ਐਂਡ ਇਹ ਤੋਂ ਉੱਪਰ ਜੱਗੀ ਹੁਣ ਐਂਡ ਹੀ ਆ।
ਸਿਰਾ ਹੀ ਆ, ਸਿਰਾ ਹੀ ਵੇਖ ਲਓ ਬਸ ਓਏ। ਫਿਰ ਸੀਲ ਸਲੱਗ ਠੰਡੀ ਧੀਰੀ
ਜੱਗੀ ਕਿਹੜੇ ਇਲਾਕੇ ਕੱਢ ਕੇ ਲਿਆਂਦੀ ਆ?
ਲਾਕੇ ਭਾਜੀ ਹਿਸਾਰ ਦੀ ਲਾਸਟ ਪਿੰਡਾਂ ਦੇ ਵਿੱਚੋਂ ਬਸ ਮਾਲ ਮਾਲ ਇਹ ਨਹੀਂ ਕਿ ਪਹਿਲੀ ਸਾਰੀਆਂ ਹੀ 6 ਝੋਟੀਆਂ 6 ਟੌਪ
ਅੱਛਾ, ਸਾਰੇ ਵਾਹ,
ਖਾਣ ਵੇਖੋ ਲੇਵਾ ਫੁੱਲ ਲੇਵਾ।
ਟੌਪ ਤੋਂ ਟੌਪ ਭਾਜੀ। ਆ ਜਾ
ਐਂਡ ਕਰਾਵੇ ਐਂਡ।
ਮੈਂ ਨਾ ਮਾਲ ਤੇ ਨਾ ਅੱਜ ਭਾਜੀ ਮਹਾਰਾਜ ਦੀ ਕਿਰਪਾ ਨਾਲ ਫੇਰ ਅੱਜ ਸੁਪਰ ਕੁਆਲਿਟੀ ਆ।
ਮੈਂ ਨਾ ਐਂਡ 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 ਕਰਾ ਕੇ
ਬਾਕੀ ਬਈ ਜੋਗੀਆਂ ਨੂੰ ਤੁਹਾਨੂੰ ਪਤਾ ਗਾ।
ਦੋ ਬੂਰੀਆਂ ਅੱਜ ਆਪਣੇ ਕੋਲ, ਦੋ ਬੂਰੀਆਂ।
ਕਹਿੰਦੇ
ਅੱਛਾ, ਹਾਂ
ਇੱਧਰ ਦੇਖੋ ਭਾਜੀ,
ਚੰਗੀਆਂ ਚੀਜ਼ਾਂ ਦੇ ਸ਼ੌਂਕੀ ਆ।
ਮੁੱਲ ਤੇ ਕੱਟੀ ਦਾ ਭਾਜੀ ਕੋਈ ਵੀ ਨਹੀਂ ਜੇ, ਤੁਸੀਂ ਆਪ ਸਿਆਣੇ ਜੇ ਵੇਖ ਲਓ, ਜੇ ਹੈ ਕੋਈ ਤੇ ਫੇਰ ਦੱਸ ਦੋ, ਕਹਿ ਕਿ ਨਹੀਂ ਤੋਹਫਾ।
ਬਿਲਕੁਲ ਬਿਲਕੁਲ, ਹਾਂ ਹਾਂਜੀ ਹਾਂ, ਬਿਲਕੁਲ ਬਿਲਕੁਲ, ਵਾਕਈ ਤੋਹਫਾ ਹੀ ਹੈ ਬਾਈ।
ਇੱਧਰ ਦੇਖੋ ਭਾਜੀ ਕੱਟੀ, ਪਰ ਆਪਾਂ ਮੁੱਲ ਭਾਜੀ ਬਿਲਕੁਲ ਜਾਇਜ਼ ਆ ਤੇ ਬਿਲਕੁਲ ਜਾਇਜ਼ ਹੀ ਦੇਣੀ ਆ।
ਹਾਂਜੀ।
ਮੁੱਲ ਤੇ ਭਾਜੀ ਭਾਵੇਂ 3 ਕਰ ਲਈਏ, 3.5 ਕਰ ਲਈਏ, 2.5 ਕਰ ਲਈਏ, ਉਹ ਵੀ ਜਾਇਜ਼ ਜੇ।
ਹੂੰ ਹੂੰ
ਤੁਸੀਂ ਆਪ ਸਿਆਣੇ, ਗੱਲਾਂ ਨਹੀਂ ਆਵੇ ਹਵਾ 'ਚ ਨਹੀਂ ਆਪਾਂ ਤੀਰ ਛੱਡਦੇ।
ਨਹੀਂ ਨਹੀਂ, ਵੇਖੋ ਪਲਦੀ ਦੀ ਝੋਟੀ, ਨਾਲੇ ਖੀਰੀ ਕਿਵੇਂ ਪਲਦੀ, ਨਾਲੇ 15 ਕਿਲੋ ਐਸ ਟਾਈਮ ਦੁੱਧ।
ਵੇਖ ਲਓ ਭਾਜੀ ਅੱਗੋਂ ਲੈ ਕੇ ਪਿੱਛੋਂ ਤੱਕ, ਪਰ ਬਿਲਕੁਲ ਜਾਇਜ਼ ਜਿਹੜੀ 2 ਦੀ ਕੱਟੀ ਦੇਣੀ ਆ ਭਾਜੀ।
ਭਾਜੀ ਖੀਰੀ ਕੱਟੀ ਨਾ ਜਿਹੜੀ, ਉਹ ਪਹਿਲੀ ਗੱਲ ਸਿਆਣਿਆਂ ਦੇ ਖੀਰੀ ਕੱਟੀ ਸੂੰਦੀ ਆ ਨਾ, 8-7 ਕਿਲੋ ਦੇ ਬੜਾ ਹੁੰਦਾ, ਪਰ ਇਹ ਝੋਟੀ ਨੇ 15
ਠੀਕ ਆ। ਹੂੰ ਹਾਂ,
8 ਕਿਲੋ ਟਾਈਮ ਦਾ ਕੱਢੂਗੀ
ਕਿਲੋ ਦੁੱਧ ਤਿਆਰ ਆ, 8
8 ਕਿਲੋ ਟਾਈਮ।
ਤੇ ਸੀਲ ਸਲਾਕ ਉਹ ਜੀ ਨਹੀਂ ਐਸੀ
ਕਿਲੋ ਟਾਈਮ ਦਾ ਦੁੱਧ ਜੋ
ਹਾਂ, ਨਹੀਂ ਦੇਖੀ ਦੇਖੀ ਜਾਂਦੇ।
ਠੰਡੀ। ਇੱਧਰ ਦੇਖੋ, ਚੋਣ ਕਿਤੇ ਭਾਜੀ ਲੱਗੀ ਆ, ਮੋਟਰ ਜਿੱਦਾਂ ਲੱਗਦੀ ਆ।
ਅੱਛਾ,
ਪਹਿਲਾਂ ਕੱਟੀ ਨੂੰ ਐਡਾ ਐਡਾ ਥਣ ਨਹੀਂ ਲੱਗਦਾ ਭਾਜੀ, ਬਹੁਤ ਜ਼ਿਆਦਾ ਖਰੀ ਆ।
ਨਹੀਂ ਲੱਗਦਾ, ਨਹੀਂ ਨਹੀਂ, ਨਸਲ ਬਹੁਤ ਆ ਝੋਟੀ ਦੇ, ਬੜੀ ਨਸਲ ਆ, ਬਹੁਤ ਨਸਲ ਆ ਝੋਟੀ ਦੇ।
ਇੱਧਰ ਦੇਖੋ, ਆਹ ਬਹੁਤ ਜ਼ਿਆਦਾ ਖਰੀ ਆ। ਇੱਧਰ ਦੇਖੋ ਭਾਜੀ, ਇਹਦੀ ਜਿੰਨੀਆਂ ਸਿਫਤਾਂ ਕਰ ਲਓ ਉਨੀਆਂ ਥੋੜੀਆਂ।
ਨਹੀਂ, ਬਹੁਤ ਨਸਲ ਆ ਝੋਟੀ ਦਾ।
ਇਹ ਮੂੰਹ ਦੇ ਵਿੱਚ ਸਿਫਤਾਂ ਕਰਨਾ ਨਹੀਂ, ਮਤਲਬ ਉਨੀਆਂ ਹੀ ਥੋੜੀਆਂ ਵਾ।
ਬਿਲਕੁਲ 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 ਬਿਲਕੁਲ।
ਇਹ 2 ਲੱਖ ਦੀ ਦੇਣੀ ਆ, ਵੀਰ ਦਾ ਮਾਨਤਾਨ ਖੁੱਲਾ ਕਰ ਦਾਂਗੇ ਆਏ ਗਏ ਦਾ।
ਚਲੋ ਚਲੋ, ਠੀਕ ਆ,
ਪਰ ਕੱਟੀ ਜਿਹੜਾ ਲੈ ਜਾਊਗਾ ਨਾ, ਇਹ ਸ਼ੌਂਕੀਆ ਵੀਰ ਹੀ ਖੜੂਗਾ, ਉਹ ਤਾਂ ਹਾਰੀ ਸਾਰੀ ਨਹੀਂ ਖੜਨੀ।
ਹਾਰੀ ਸਾਰੇ ਬੰਦੇ ਦੇ
ਬਸ ਠੀਕ ਆ।
ਹਾਂਜੀ, ਹਾਰੀ ਸਾਰੀ ਨੇ ਤੇ ਕਹਿਣਾ ਮੱਝ ਹੀ ਆ,
ਵਾਸ ਦੀ ਗੱਲ ਥੋੜੀ।
ਬਿਲਕੁਲ ਨਾ, ਬਿਲਕੁਲ ਬਿਲਕੁਲ ਬਿਲਕੁਲ।
ਮੱਝ ਲੱਖ ਦੀ ਵੀ ਆਉਂਦੀ ਆ, ਮੱਝ 60,000 ਦੀ ਵੀ ਆਉਂਦੀ, 80 ਦੀ ਵੀ ਆਉਂਦੀ ਆ। ਵੇਖ ਲਓ ਭਾਜੀ ਕੱਟੀ,
ਲੈ ਬਈ, ਚੈੱਕ ਕਰੋ ਕਰਾਂ ਨੇ।
ਤੋਹਫਾ ਜਿਹਨੂੰ ਆਂਦੇ ਨਾ, ਤੋਹਫਾ ਲਾਸਟ ਐਂਡ ਹੋਇਆ ਪਿਆ ਭਾਜੀ।
ਨਹੀਂ, ਤੋਹਫਾ ਹੀ ਤੋਹਫਾ ਹੀ ਤੋਹਫਾ ਹੀ ਆ ਵੀ। ਹੁਣ ਦੱਸੋ, ਇਹੋ ਹੀ ਝੋਟੀਆਂ ਹੁਣ ਤੁਹਾਨੂੰ ਪਤਾ ਕੋਈ ਲੱਖ ਦੀ ਥੋੜਾ ਮਿਲਣੀ ਆ, ਹਨਾ?
ਮੈਂ ਨਾ ਭਾਜੀ ਅੰਤੀ ਕੋਈ ਨਹੀਂ, ਲੱਖ ਦੀ ਤੇ ਭਾਜੀ ਤੁਹਾਨੂੰ ਪਤਾ, ਚਲੋ ਕਹਿਣਾ ਨਹੀਂ ਆਪਾਂ, 2 ਨੰਬਰ 'ਚ ਹੀ ਆ ਲੱਖ ਦੀ।
ਨਹੀਂ ਨਹੀਂ, ਹਾਂ, ਬਿਲਕੁਲ ਬਿਲਕੁਲ
ਐਡੀ ਪਲੀ ਕੱਟੀ ਵੇਲੋ, 2 ਨੰਬਰ 'ਚ ਹੀ ਲੱਖ ਦੀ ਜਿੰਨਾ ਪਾ ਲਿਆ ਕੱਟੀ ਨੂੰ।
ਬਿਲਕੁਲ। ਕੱਦ ਕਿੱਡਾ ਝੋਟੀ ਦਾ ਤੇ ਨਾ ਕੱਟੀ ਪਿੱਛੇ ਬੜੀ ਨਸਲ ਦੀ ਆਈ ਨਾਲੇ।
ਫਿਰ ਸੀਲ ਠੰਡੀ ਅੰਤੀ ਕੋਈ ਨਹੀਂ ਐ, ਜੈਡ ਬਲੈਕ
ਇਹ ਗੱਲਾਂ ਨਾ ਕਹੇਗਾ, 20 ਕਿਲੋ ਦੇਣਾ ਨਸਲ ਨੇ ਦੁੱਧ ਦੇਣਾ ਭਾਜੀ ਇਹਦੀ।
ਹਾਂ,
16 ਕਿਲੋ ਹਾਜ਼ਰ ਭਾਜੀ, ਹਾਜ਼ਰ ਪਹਿਲਾਂ ਜਿਹੜਾ ਭਾਵੇਂ ਮਰਜ਼ੀ ਕੋਈ ਵੀਰ ਸ਼ਰਤ ਲਾ ਕੇ ਚੋਲੇ, ਸਾਈ ਪਾ ਕੇ ਚੋਲੇ ਭਾਜੀ।
ਬਸ ਠੀਕ ਆ।
ਹਾਂਜੀ, ਖਰਾਕਾਂ ਖਾਧੀਆਂ ਵਾ ਤੇ ਦੱਸਦੀ ਆ, ਖਰਾਕਾਂ ਅਗਲੀ ਨੇ ਖਾਧੀਆਂ ਭਾਜੀ।
ਨਹੀਂ, ਦੱਸਦੀ ਬਈ, ਦੱਸਦੀ ਆ।
ਬਸ ਖਰਾਕਾਂ ਨਾਲ ਹੀ ਦੁੱਧ ਦੇਣਾ ਭਾਜੀ।
ਚਲੋ, 2 ਲੱਖ ਦੇ ਮਾਨਤਾਨ ਛੋਟ ਕਰ ਦੇਣਾ।
ਮਾਰਦਾਰ ਖੁੱਲਾ ਕਰ ਦਾਂਗੇ, ਪਰ ਰੁਪਈਏ ਆਪ ਵੀ ਫੁੱਲ ਲਾਏ ਜੇ।
ਚਲੋ ਚਲੋ, ਠੀਕ ਆ, ਠੀਕ ਆ,
ਹਾਂਜੀ, ਰੁਪਈਏ ਫੁੱਲ ਲਾ ਕੇ ਲਈ ਆ, ਨਫਾ ਭਾਵੇਂ ਬਚੇ ਨਾ ਬਚੇ, ਸ਼ੌਂਕ ਦਾ ਕਰਕੇ ਲਈ ਆ।
ਸ਼ੌਂਕ ਦਾ ਮੁੱਲ
ਬਸ ਠੀਕ ਆ।
ਸ਼ੌਂਕ ਦਾ ਮੁੱਲ ਕੋਈ ਨਹੀਂ ਆ, ਸ਼ੌਂਕ ਦਾ ਕਰਕੇ ਰਾਜੇ ਲਈਦੇ, ਨਫਾ ਥੋੜਾ ਲਈਦਾ।
ਚਲੋ ਚਲੋ, ਠੀਕ ਆ, ਠੀਕ ਆ।
ਆਹ ਉਹਦੇ ਸ਼ੌਂਕ ਦੇ ਦੰਦ ਹੀ ਪਾਉਣੇ ਬਸ।
ਇੱਧਰ ਦੇਖੋ ਭਾਜੀ, ਮੈਂ ਨਾ ਸੂਈ ਕੱਟੀ ਚੌਥਾ ਦਿਨ ਭਾਜੀ।
ਆ ਗੱਭਣਾ। ਅੱਛਾ, ਇਹ
ਇੱਧਰ ਦੇਖੋ, ਜੈਡ ਬਲੈਕ ਪਹਿਲਾ ਸੂਆ ਆ ਜੇ ਕੱਟੀ, ਚੌਥਾ ਦਿਨ ਨਾੜੂ ਨਾਲ ਜੇ, ਆਪਣੇ ਘਰੇ ਸੂਈ ਜੇ ਕੱਟੀ।
ਅੱਛਾ, ਠੀਕ ਆ।
ਇੱਧਰ ਦੇਖੋ ਭਾਜੀ, ਭਾਗ ਲੱਗੇ ਕੱਟੀ ਨੂੰ।
ਇਹ ਵੀ ਪਹਿਲਾਂ ਸੂਈ ਆ, ਚਾਰ ਦੰਦ,
ਚੌਗੀ ਚੌਗੀ ਚਾਰ ਦੰਦ, ਦੋਂਦੀ ਤੋਂ ਚੌਗੀ। ਇੱਧਰ ਦੇਖੋ ਕੱਦ ਤੇ ਸ਼ਕੀਨੀਆਂ ਵੇਖੋ ਕੱਟੀ ਦੀਆਂ।
ਬਹੁਤ ਨਸਲ ਝੋਟੀ ਦਾ ਨਾ। ਨਹੀਂ, ਠੀਕ ਆ ਫਿਰ,
ਇਹ ਸਿਰੇ ਤੋਂ ਸਿਰਾ ਹੀ ਅੱਜ ਕੰਮ ਐਂਡ ਹੋਇਆ ਪਿਆ ਭਾਜੀ।
ਵਾਕਈ ਐਂਡ ਹੀ ਹੋਇਆ ਪਿਆ
11 ਤੋਂ 12 ਕਿਲੋ ਭਾਜੀ ਬੋਲੇ ਤੋਂ ਨਿਕਲੀ ਆ ਕੱਟੀ।
ਹੁਣ।
ਕੋਈ ਮੈਂ ਨਹੀਂ ਪੰਜਾਂ ਛੇਆਂ ਦਿਨਾਂ ਤੋਂ ਬਾਅਦ ਦੀ ਸੂਈ ਹੋਊਗੀ,
ਹਾਂਜੀ, ਬਿਲਕੁਲ
ਠੀਕ ਆ,
ਕੱਚੀਆਂ ਸੂਈਆਂ ਬਿਲਕੁਲ ਮੇਰੀਆਂ।
ਤਾਜ਼ੀਆਂ ਸੂਈਆਂ ਕੱਚੀਆਂ।
ਬਸ ਠੀਕ ਆ।
ਇੱਧਰ ਦੇਖੋ ਭਾਜੀ ਕੱਟੀ ਦੀ ਸ਼ਕੀਨੀ।
ਸਾਰਾ ਜੱਗੀ ਮਾਲ ਹਿਸਾਰ ਦਾ ਹੀ।
ਮੈਂ ਨਾ ਵੇਖੋ ਕੱਟੀਆਂ ਆਪ ਹੀ ਭਾਜੀ ਵੀਰ ਸਾਡੇ ਵੇਖ ਕੇ ਕਹਿਣਗੇ ਕਿੱਥੋਂ ਦੇ ਦੇ।
ਲਓ ਆ,
ਵੇਖੋ ਇੱਧਰ,
ਇਹ ਥੋੜਾ ਇੱਥੋਂ ਲੈ ਕੇ ਵੱਡੇ ਵੱਡੇ ਸਿੰਗਾਂ ਵਾਲੀਆਂ ਤੇ ਕਹਿਣਾ ਹਰਿਆਣੇ ਦੀਆਂ ਤੇ ਰਾਜਸਥਾਨ ਦੀਆਂ।
ਬਸ ਠੀਕ ਆ।
ਇਹ ਇੱਥੋਂ ਦੀਆਂ ਵਾ।
ਇਹ ਸ਼ਕੀਨਾਂ ਵੇਖੋ ਕਿੱਡੀਆਂ ਕਿੱਡੀਆਂ, ਕੋਕੇ ਜੜੇ ਪਏ ਕੋਕੇ।
ਹਾਂ, ਇਹ ਬਈ ਗੱਲ ਸਹੀ ਹੈ ਤੁਹਾਡੀ, ਓਕੇ ਜੜੇ ਵੇ ਆ, ਪਤਾ ਲੱਗਦਾ ਨਾ ਫਿਰ ਝੋਟੀਆਂ ਦਾ।
ਵੇਖੋ ਕੱਟੀਆਂ ਹਰਿਆਣੇ ਵਾਲੀਆਂ ਆਪ ਬੋਲਦੀਆਂ,
ਹਾਂ, ਬੋਲਦੀਆਂ ਬੋਲਦੀਆਂ ਬਈ।
ਇਹ ਝੂਮਰ ਮੱਝਾਂ ਦੇ ਪੈਂਦੇ ਆ ਭਾਜੀ।
ਹਾਂ,
ਵੇਖੋ ਕੱਟੀਆਂ,
ਐੜੇ ਐੜੇ ਸਿੰਗਾਂ ਵਾਲੀਆਂ ਕਹਿੰਦੇ ਹਰਿਆਣੇ ਦੀਆਂ ਐ।
ਵੇਖੋ ਕੱਟੀਆਂ।
ਚਲੋ ਕਹਿਣਾ ਕੀ ਮੁੜ ਕੇ ਗੁੱਸਾ ਕਰਨਗੇ।
ਅਸੀਂ ਆਂਹਦੇ ਨਹੀਂ ਕਿਸੇ ਨੂੰ ਭਾਜੀ, ਅਸੀਂ ਤੇ ਸ਼ੁਗਲ ਮੇਲੇ ਕਰਨ ਡਏ ਆ ਆਖੀ ਦਾ ਆਪਾਂ।
ਸ਼ੁਗਲ ਮੇਲਾ, ਬਸ, ਬਸ, ਬਸ।
ਆਪਣੇ ਮਹਾਰਾਜ ਆਪਣੇ ਚਾਲ ਚੱਲੀ ਜਾਈਦੀ ਆ।
ਹਾਂ।
ਆ ਜੇ ਹਰਿਆਣੇ ਦੀਆਂ।
ਆਪਾਂ ਆਪਣੀ ਚਾਲ ਚੱਲਣ ਡਏ ਆ, ਆਪਾਂ ਨੂੰ ਕਿਸੇ ਨਾਲ ਨਹੀਂ ਹੈਗਾ ਕੋਈ।
ਨਾ, ਨਾ, ਬਿਲਕੁਲ।
ਕਿਤਿਓਂ ਲਿਆਵੇ, ਕਿਤਿਓਂ ਲਿਆਵੇ, ਆਪਾਂ ਤੇ ਆਪਣੀ ਚਾਲ ਨਾਲ ਡਏ ਚੱਲਣ।
ਜਿਹੜਾ ਵੀ ਕੋਈ ਲੈਂਦਾ ਨਾ ਮਾਲ, ਵੀਰ ਭਰਾ ਆਪਣਾ, ਮੰਨ ਲਓ ਕੋਈ ਹਰਿਆਣੇ ਲੈਂਦਾ ਵਾ, ਕੋਈ ਕਿਤਿਓਂ ਲੈਂਦਾ, ਕੋਈ ਇੱਥੋਂ ਲੈਂਦਾ, ਲੈਂਦਾ ਤੇ ਪੈਸੇ ਨਾਲ ਹੀ।
ਹੂੰ ਹੂੰ
ਬਸ ਬਸ ਭਾਜੀ, ਪੈਸੇ ਨਾਲ ਹੀ ਲੈਣਾ ਮਾਲ।
ਪੈਸੇ ਨਾਲ। ਪੈਸੇ ਨਾਲ।
ਭਾਵੇਂ ਇੱਥੋਂ ਲੈ ਲਓ, ਭਾਵੇਂ ਜਿੱਥੋਂ ਮਰਜ਼ੀ ਲੈ ਲਓ, ਪੈਸੇ ਨਾਲ ਹੀ ਆਉਣੀ ਮੈਂਹ।
ਪੈਸੇ ਨਾਲ।
ਬਿਲਕੁਲ। ਇੱਧਰ ਦੇਖੋ ਕੱਟੀ ਭਾਜੀ, ਹੈ ਕਿ ਨਹੀਂ ਅੰਤ ਕੋਈ ਐ? ਵੇਖੋ ਕੱਟੀ ਦਾ।
ਠੀਕ ਆ।
ਵੇਖੋ ਡੂੰਘ ਪੈਂਦਾ ਪਿੱਟ ਬੁੱਲ ਕੁੱਤੇ ਵਾਂਗੂ। ਕੱਟੀ ਤੇ ਭਾਜੀ ਇਹ ਵੀ 2 ਲੱਖ ਦੀ ਆ, ਗੱਲਾਂ ਦਾ ਨਾਲ ਨਹੀਂ। ਵੇਖੋ ਕੱਟੀ ਦਾ ਕੱਦ ਕੁੱਦ ਵਜਨ ਵੇਖੋ। ਇੱਧਰ ਦੇਖੋ ਅੱਗੋਂ ਲੈ ਕੇ ਪਿੱਛੋਂ ਤੱਕ ਪਿਓਰ ਜੈਡ ਬਲੈਕ। ਇਹ ਕੱਟੀ ਭਾਜੀ ਯੈਸ ਨੋ ਹੀ ਅੱਜ ਨਾ ਵਿੱਚੇ ਛੋਟ ਛੱਪੇ ਸਾਰੇ ਕੁਝ ਡੇਢ ਦੀ ਦੇਣੀ ਆ।
ਡੇਢ ਦੀ?
ਦੇਣੀ ਆ ਬਸ।
ਬਿਲਕੁਲ ਡੇਢ ਦੀ ਯੈਸ ਨੋ ਹੀ ਹੋਣੀ ਆ।
ਚਲੋ,
ਕੱਟੀ ਇਹ ਵੀ ਓਡੀ ਆ, 19-21 ਦਾ ਹੀ ਫਰਕ ਆ।
ਨਹੀਂ, ਨਹੀਂ,
ਪਰ ਉਹ ਚੀਜ਼ ਉਹ ਆਪਣੇ ਥਾਂ ਵਾ, ਇਹ ਚੀਜ਼ ਆਪਣੇ ਥਾਂ ਵਾ।
ਬਿਲਕੁਲ, ਬਿਲਕੁਲ।
ਇਹ ਡੇਢ ਦੀ ਭਾਜੀ ਯੈਸ ਨੋ ਹੀ ਹੋਣੀ ਆ। ਹਾਂਜੀ।
ਠੀਕ ਆ। ਤੇ ਜੋਗਿਆ ਫਿਰ ਬੂਰੀਆਂ ਫਿਰ ਆ ਗਈਆਂ ਹੈ?
ਦੋ ਬੂਰੀਆਂ ਭਾਜੀ ਅੱਜ ਲਿਆਂਦੀਆਂ, ਵੇਖੋ ਤੋਹਫੇ।
ਡਾਇਮੰਡ।
ਤੋਹਫੇ।
ਤਿਲਾਂ ਵਾਲੀਆਂ।
ਸੂਈਆਂ ਜੱਗੀ?
ਸੂਈਆਂ, ਸੂਈਆਂ ਦੋਵੇਂ ਹੀ।
ਅੱਛਾ।
ਤੇਲ ਵੀ ਭਾਜੀ ਗਿਣੇ ਨਹੀਂ ਜਾਂਦੇ, ਇੰਨੇ ਕੁ ਤੇਲ ਆ ਦੋਵਾਂ ਦੇ, ਬਹੁਤੇ ਹੀ ਤੇਲ। ਵੇਖੋ ਅਸਲ ਤਿਲਾਂ ਵਾਲੀਆਂ ਭਾਜੀ, ਇੱਧਰ ਦੇਖੋ।
ਠੀਕ ਆ। ਹੈਂ?
ਜਿੰਨੇ ਤਿਲ ਓਨੇ ਪੈਸੇ।
ਇੱਧਰ ਦੇਖੋ।
ਹੈਂ?
14 ਕਿਲੋ ਭਾਜੀ ਦੁੱਧ ਆ ਝੋਟੀ ਥੱਲੇ, ਦੂਜਾ ਸੂਆ, ਬੂਰਾ ਕੱਟਾ ਜੇ ਮਗਰ, ਉਹ ਵਿਖਾ ਦਿਓ, ਤਾਜੀ ਸੂਈ ਜੇ।
ਉਹ ਵੇਖ ਲਓ।
ਹਾਂਜੀ, ਦੂਜਾ ਸੂਆ, 14 ਕਿਲੋ ਦੁੱਧ ਹਾਜ਼ਰ, ਦੂਜਾ ਸੂਆ।
ਬਸ ਠੀਕ। ਤਾਂ ਪੂਰਾ ਹੋ ਜਾਊਗਾ?
ਹਾਂਜੀ। ਪੂਰਾ ਪੂਰਾ। ਇੱਧਰ ਦੇਖੋ ਭਾਜੀ, ਇੱਧਰ ਵਿਖਾਓ।
ਹਾਂ।
ਵੇਖੋ ਅੱਗੇ ਪਿੱਛੇ ਕੀ ਭਾਗ ਲਾਈ ਫਿਰਦੀ ਕਿ ਨਹੀਂ ਕਰਮਾਂ ਵਾਲੀ। ਇਹ ਜੇ 15 15, 16 16 ਕਿਲੋ ਵਾਲੀਆਂ।
ਹਾਂਜੀ।
15 15, 16 16 ਕਿਲੋ ਵਾਲੀਆਂ ਦੁੱਧ ਵਾਲੀਆਂ।
ਲਓ ਜੀ।
ਵੇਖੋ।
ਵੇਖੋ।
ਵੇਖੋ ਬੂਰੀ।
ਮੈਂ
ਦੋ ਦੋ ਬੂਰੀਆਂ।
ਹੁਣ ਮਈਆਂ ਗੂਠੇ ਵਰਗੀਆਂ ਸਾਰੀਆਂ ਆਉਂਦੀਆਂ।
ਠੀਕ ਆ ਫਿਰ, ਚੱਲਣ ਦੇ ਕਰਾਂ ਦੇ।
ਵੇਖੋ ਲੇਵਾ ਲਈ।
ਕੱਟੇ ਕੱਟੀ ਮਗਰ ਜੱਗਾ?
ਕੱਟਾ ਬੂਰਾ ਭਾਜੀ ਮਗਰ।
ਬੂਰਾ ਕੱਟਾ।
ਦੂਜਾ ਸੂਆ ਝੋਟੀ, ਅੰਤੀ ਕੋਈ ਨਹੀਂ ਭਾਜੀ।
ਬਸ ਠੀਕ ਆ।
ਦੁੱਧ ਕੱਢੂ ਖਰਾ 15 16 ਕਿਲੋ, 14 ਕਿਲੋ ਹਾਜ਼ਰ ਹੋਣਾ।
ਚਲੋ।
ਵੇਖੋ ਗਾੜੀ ਗੂੜੀ ਚੱਡਾ ਵਿਖਾ ਦਿਓ ਝੋਟੀ ਦੇ ਕਿੱਦਾਂ ਦਾ।
ਅੱਖਾਂ ਵੀ ਬਰਾਊਨ।
ਮੈਂ ਕਹਾਂ ਐ ਪਿਓਰ ਅੰਗਰੇਜ਼ਣ ਆ ਤੇ।
ਯਾਦੀ ਅਸਲ ਤੇ ਯਾਦੀ ਚੰਗੀ ਕੱਟੀ।
ਜਾਰੇ ਜਾਰੇ।
100 ਪਿੰਡ ਫਿਰੀਏ ਤੇ ਭਾਜੀ ਬੂਰੀ ਮੈਂਹ ਨਹੀਂ ਲੱਭਦੀ।
ਨਹੀਂ ਲੱਭਦੀ ਬਾਈ।
ਪਰ ਵਪਾਰੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਲੈ ਕੇ ਆਉਂਦੇ ਆ।
ਹਾਂ।
ਕਿਉਂਕਿ ਬੂਰੀ ਮੈਂਹ ਲੱਭਣ ਚਾਹੀਏ ਨਾ ਤੇ ਲੱਭਦੀ ਨਹੀਂ ਆ।
ਨਹੀਂ ਲੱਭਦੀ, ਨਹੀਂ, ਬਿਲਕੁਲ।
ਹਾਂਜੀ।
ਹਾਂਜੀ ਫਿਰ।
ਕੱਟੀ ਤੇ ਭਾਜੀ ਭਾਵੇਂ ਜਿੰਨੇ ਦੀ ਮਰਜ਼ੀ ਵੇਚ ਦਈਏ, ਦੁੱਧ ਵਾਲੀ ਝੋਟੀ ਜੇ।
ਹਾਂਜੀ।
ਜਿਹੜਾ ਵੀਰ ਲੈ ਜਾਊਗਾ, ਵੇਖੋ ਝੋਟੀ ਨੂੰ ਭਾਗ ਕੀ ਲੱਗੇ ਆ, ਪਰ ਮੁੱਲ ਬਿਲਕੁਲ ਜਾਇਜ਼, ਡੇਢ ਦੀ ਦੇ ਦਈਏ।
ਜੈ ਜੀ ਜਾਨ।
ਕਰਦੇ ਛੋੜ।
ਕਰ ਦੇ ਜੋਗਿਆ।
ਦੀ ਯੈਸ ਨੋ।
1.40 ਦੀ ਭਾਜੀ ਹੋਣੀ ਆ।
ਚਲੋ।
2000 ਹੋਰ ਛੋੜ ਕਰ, ਇੱਧਰ ਦੇਖੋ ਭਾਜੀ ਲੇਵਾ।
1.38 ਦੀ।
1.38 ਦੀ ਦੇ ਦਾਂਗੇ, ਪਰ ਦੁੱਧ ਵਾਲੀ ਝੋਟੀ ਆ, ਅਸਲ ਪੀਸ ਆ।
ਠੀਕ ਆ,
ਹਾਂਜੀ। ਆ ਵੀ ਭਾਜੀ ਦੂਜਾ ਸੂਆ, ਵੇਖੋ ਡਾਇਮੰਡ ਪੀਸ ਹੀ ਕੱਟੀ। ਇੱਧਰ ਦੇਖੋ ਗਿੱਠ ਗਿੱਠ ਵਿਰਲਾਂ ਦੇ ਥਣ ਲੱਗਾ ਤੇ ਤਿਲਾਂ ਵਾਲੀ ਅਸਲ।
ਦੁੱਧ ਜੱਗੀ?
ਇਹਦੇ ਥੱਲੇ ਭਾਜੀ ਕੰਡੇ ਵਾਲਾ 14 ਕਿਲੋ ਆ।
ਆਹ ਚੀਜ਼ ਜਿਹੜੀ ਆ।
ਅੱਛਾ।
ਤੇ ਲੀਟਰ ਵਾਲਾ 16 ਕਿਲੋ ਆ।
ਠੀਕ ਆ।
ਕੰਡੇ ਵਾਲਾ ਕੋਈ ਵੀਰ, ਦੂਜਾ ਸੂਆ, ਛਿੱਗੀ ਮੂੰਹ, ਇੱਧਰ ਦੇਖੋ ਝੋਟੀ ਅੱਗੋਂ ਲੈ ਕੇ ਇੱਧਰ ਤੇ ਸੀਲ ਇੰਨੀ ਓਏ ਹੋਏ, ਭਾਵੇਂ ਥੱਲੇ ਲੰਮੇ ਪੈ ਰਹੋ ਇਹਦੇ, ਪਰਵਾਹ ਹੀ ਕੋਈ ਨਹੀਂ।
ਠੀਕ ਆ।
ਇੱਧਰ ਦੇਖੋ ਭਾਜੀ।
ਬਿਲਕੁਲ।
ਇੱਧਰ ਦੇਖੋ।
ਹਾਂ।
ਅਸਲ ਚੀਜ਼ਾਂ ਭਾਜੀ, ਅਸਲ, ਇੱਧਰ ਦੇਖੋ।
ਆਹ ਚੀਜ਼ਾਂ ਨੇ ਜਿਹੜੀਆਂ।
ਇੱਧਰ ਦੇਖੋ।
ਚੀਜ਼ਾਂ
ਇੱਧਰ ਦੇਖੋ, ਭਾਵੇਂ ਮਗਰੋਂ ਦੀ ਭਾਜੀ ਬਹਿ ਜਾਓ ਤੇ ਆਹ ਪੀਸ ਇੱਧਰ ਦੇਖੋ, ਇੱਧਰ ਦੇਖੋ ਕੱਟੀ।
ਹਾਂ। ਹਾਂ। ਨਹੀਂ, ਨਹੀਂ, ਜੱਗੀ।
ਬਸ ਓਏ। ਵੇਖੋ, ਬਹੁਤ ਚੰਗੀ ਕੱਟੀ ਹੈ, ਸਪੈਸ਼ਲ ਪੀਸ ਹੈ ਭਾਜੀ।
ਆਹੀ ਚੀਜ਼ਾਂ ਮਾਰਦੀਆਂ।
ਦੂਜਾ ਸੂਆ ਪਿਓਰ, ਇੱਧਰ ਦੇਖੋ। ਭਾਗ ਵੇਖੋ ਲਾਏ ਝੋਟੀ ਨੇ।
ਨਹੀਂ, ਠੀਕ ਆ।
ਜਿਹੜਾ ਮੂੰਹ ਵਾਲਾ ਉਹ 16-17 ਕਿਲੋ ਹੀ ਆ।
14 ਕਿਲੋ ਹੈ, ਖਰਾ ਦੁੱਧ ਹੈ ਕੱਟੀ ਥੱਲੇ, ਖਰਾ ਦੁੱਧ 14 ਕਿਲੋ।
ਬਸ ਠੀਕ ਆ। ਲਓ ਜੀ।
ਪਿਓਰ ਛਿੱਗੀ ਦੇ ਮਗਰ ਕੱਟੀ ਜੇ ਇਹਦੇ।
ਇਹ ਵੀ ਪਿਓਰ ਬੂਰੀਆਂ ਮੈਨ ਬਸ ਐਂਡ ਪੀਸ।
ਲੇਵਾ ਵਿਖਾ ਦਿਓ ਇੱਧਰ ਭਾਈ।
ਆ ਚੈੱਕ ਕਰੋ ਕਰੋ।
ਕੀ ਭਾਗ ਲੱਗੇ ਇਹਨੂੰ ਕਰਮਾਂ ਵਾਲੀ ਨੂੰ।
ਵੇਖੋ ਭਾਜੀ ਕੱਟੀ ਹੈ ਕਿ ਨਹੀਂ? ਇਹ ਇੱਕ ਤੋਂ ਇੱਕ ਹੈ ਨਾਗ, ਇਹ ਨਹੀਂ ਕਿ ਇੱਕ ਦੋ ਚੰਗੀ ਆ ਤੇ ਮਗਰ ਲਾਸਟ ਤੇ ਜਾ ਕੇ ਠੁੱਸ। ਇਹ ਸਿਰੇ ਤੋਂ ਸਿਰਾ, ਇਹ ਲਾਸਟ ਤੱਕ ਹੀ ਸਿਰਾ।
ਤੇਰੇ ਦਾ ਸਿਰਾ ਹੀ ਰਹਿਣਾ।
ਆਹੋ,
ਇਹ ਨਹੀਂ ਬੱਚੀਆਂ ਨਿੱਕੀਆਂ ਨਿੱਕੀਆਂ ਨਹੀਂ ਜਿਹੜੀਆਂ ਵੱਡੀਆਂ
ਇਹ ਇਹੋ ਜਿਹੇ ਰਾਜੇ ਭਾਜੀ। ਇੱਧਰ ਦੇਖੋ, ਇੱਧਰ ਦੇਖੋ ਭਾਜੀ,
ਐਂਡ ਤੱਕ ਸਿਰਾ
ਐਂਡ ਤੱਕ ਹੀ ਸਿਰਾ।
ਇੱਧਰ ਆਹ ਚੀਜ਼ਾਂ ਵੇਖੋ, ਇੱਧਰ ਦੇਖੋ।
ਅੱਗੇ ਵੀ ਸਿਰਾ ਤੇ ਪਿੱਛੇ ਵੀ ਸਿਰਾ।
ਪਰਵਾਹ ਲੱਤ ਮਾਰਨ ਦਾ ਹੀ ਪਤਾ ਨਹੀਂ ਕੱਟੀ ਨੂੰ ਤੇ ਇੱਧਰ ਦੇਖੋ,
ਇਹ ਨਹੀਂ ਵੀ ਗਾਲੀ ਉਹ ਵੱਡੇ 30 ਦਾ ਪਿੱਛੋਂ ਆ ਕੇ।
ਜੱਗੀ ਕਿਵੇਂ ਲਾਸਟ ਤੇ ਕਿਵੇਂ ਸੀ?
ਇੱਧਰ ਦੇਖੋ ਭਾਜੀ, ਲਾਸਟ ਤੇ ਠੁੱਸ ਹੋ ਜਾਂਦੇ ਆ। ਸ਼ੁਰੂ ਸ਼ੁਰੂ ਚ ਇੱਕ ਦੋ ਚੰਗੀਆਂ, ਮੁੜ ਕੇ ਬਸ। ਸਾਡਾ ਵੀ ਅੱਜ ਸੰਘ ਬਹਿ ਗਿਆ ਭਾਜੀ ਬੋਲ ਬੋਲ ਕੇ, ਉਹ ਸਾਡਾ ਵੀ ਸੰਘ ਬਹਿ ਗਿਆ ਅੱਜ,
ਆ ਵੇਖ ਹੈ। ਬਸ ਠੀਕ, ਕੋਈ ਨਹੀਂ।
ਜ਼ੋਰ ਬੜੇ ਲੱਗੇ ਅੱਜ ਭਾਜੀ।
ਤੇ ਜੱਗੀ ਫਿਰ ਇਹਦਾ ਮੁੱਲ ਭਾਈ ਜਾਇਜ਼ ਹੀ ਚੱਲੇ।
ਕੱਟੀ ਤੇ ਭਾਜੀ ਮੁੱਲ ਭਾਜੀ ਬਿਲਕੁਲ ਜਾਇਜ਼ ਆਪਣੇ।
ਹਾਂਜੀ,
ਕੱਟੀ ਤੇ ਭਾਜੀ ਵੇਖ ਲਓ, ਬੂਰੀਆਂ ਜਿੱਦਾਂ ਗੋਲਡ ਹੁੰਦਾ ਨਾ, ਗੋਲਡ ਸੋਨਾ, ਉਹ ਚੀਜ਼ ਆ ਅਸਲ ਕੱਟੀਆਂ।
ਹਾਂ
ਪਰ ਅੱਜ ਮੁੱਲ ਮੱਲ ਕੋਈ ਨਹੀਂ।
ਬਿਲਕੁਲ।
ਕੱਟੀ 1.75 ਦੀ ਵੀ ਵਿਕਦੀ, 1.70 ਦੀ ਵੀ ਵਿਕਦੀ ਆ, 1.65 ਦੀ ਵੀ ਵਿਕਦੀ ਆ। ਅੱਜ ਜੈਸਨੋ ਵਾਲੇ 1.60 ਦੀ ਦੇ ਦਈਏ।
ਜੈ ਜਾਂਦੀ ਜੱਗੀ 5000 ਛੱਡ
1,55,000 ਦੀ ਕੱਟੀ ਭਾਜੀ, ਕੋਈ ਦੇ ਕੇ ਵਿਖਾ ਲੇ ਬੂਰੀ ਇਦਾਂ ਦੀ, ਤੇ ਕੋਈ ਲੈ ਕੇ ਵਿਖਾ ਲੇ ਤੇ ਕੋਈ ਦੇ ਕੇ ਵਿਖਾ ਲੇ।
55,000 ਦੀ। ਚਲੋ ਬਸ ਠੀਕ ਆ,
ਆਹ ਵੇਖ ਲਓ ਦੋਵੇਂ ਕੱਟੀਆਂ ਬੂਰੀਆਂ, ਆਹ ਇੱਕ 38 ਦੀ ਤੇ ਆਹ ਇੱਕ 55 ਦੀ।
ਬਸ ਠੀਕ ਆ, ਚਲੋ
ਜੈਸਨੋ ਵਾਲੇ ਜੇ ਵੀਰ ਕਸਾਈ ਨਾ ਕਰਨ, ਕਿਉਂਕਿ ਬਹੁਤ ਮਿਹਨਤ ਆ, ਕੋਈ 2-4 ਹਜ਼ਾਰ ਵਾਲੀ ਗੇਮ ਆ, ਏਡੀ ਵੱਡੀ ਨਹੀਂ ਆਪਾਂ ਪਾਉਂਦੇ।
ਬਸ ਠੀਕ ਆ, ਚਲੋ।
ਤੇ ਰਾਜੇ ਬਹੁਤ ਜ਼ਿਆਦੇ ਚੰਗੇ ਚੰਗੇ। ਇੱਧਰ ਦੇਖੋ ਭਾਜੀ, ਆਹ ਵੇਖੋ, ਇੱਥੇ ਥਾਪੀਆਂ ਵੱਜਣੀਆਂ ਜੇ ਅੱਜ।
ਵਾਹ ਜੀ। ਆ
ਇੱਧਰ ਦੇਖੋ, ਇੱਧਰ ਦੇਖੋ ਭਾਜੀ,
ਵੇਖੋ ਇੱਧਰ
ਜੱਗੀ ਦੁੱਧ ਕਿੰਨਾ?
ਮਿਲਕ ਪਲਾਂਟ ਹੀ ਜੇ 15 ਕਿਲੋ ਭਾਜੀ ਹਾਜ਼ਰ ਆ, ਤਾਜੀ ਸੂਈ ਬਿਲਕੁਲ।
ਕਿਹੜਾ ਅਮੂਲ ਦਾ ਵੇਰਕਾ ਦਾ?
ਇਹ ਵੇਰਕਾ ਦਾ, ਵੇਰਕਾ ਦਾ। ਵੇਖੋ ਭਾਜੀ ਇੱਧਰ ਬਾਡੀ ਬੂਡੀ ਵੇਖੋ ਮੈਂ ਦੀ, ਇੱਧਰ ਦੇਖੋ।
ਲੈ ਬਸ ਠੀਕ ਹੈ, ਐਂਡ ਵੀ।
ਉਹ ਤੇ ਦੂਜਾ ਸੂਆ ਆਂਦੇ, ਅਸੀਂ ਤੀਜਾ ਆਂਦੇ ਜੀ, ਬਿਲਕੁਲ ਤਾਜੀ ਸੂਈ ਦਾ।
ਹਾਂ
ਇੱਧਰ ਵੇਖੋ ਭਾਜੀ, ਆਰ ਵੇਖੋ ਲੱਗੇ ਤੇ ਸਪੈਸ਼ਲੀ ਚਵਾਈ ਲੱਗੀ ਇੱਕ ਨੰਬਰ ਦੀ ਭਾਜੀ ਖਰੀ।
ਨਹੀਂ ਠੀਕ ਹੈ, ਬਿਲਕੁਲ ਬਿਲਕੁਲ।
ਹਾਂਜੀ,
ਇਹ ਵੀ ਤੋਰੋ। ਲਓ ਜੀ,
ਬਾਲੀ ਅਸਲ ਝੋਟੀ ਬਹੁਤ ਹੀ ਜ਼ਿਆਦਾ।
ਉਹ ਦੂਜੇ ਦੇ ਪਰ ਆਪਾਂ ਤੀਜਾ ਆਂਦੇ, ਪਰ ਮੈਂ ਜਿਹੜਾ ਲੈ ਜਾਊਗਾ ਨਾ, ਇਹ ਤੋਂ ਬੱਚਾ ਵੀ ਯਾਦ ਸਿੱਖ ਲੂ, ਇੰਨੀ ਪੋਲੀ ਆ।
ਨਹੀਂ ਯਾਦ ਹੀ ਕਰੂਗਾ ਕਿ ਵਾਹ ਜੀ ਵੇ।
ਰੂੰ ਆਂਦੇ ਜਿਹਨੂੰ, ਰੂੰ ਹੀ ਆ ਬਸ ਭਾਜੀ।
ਇੱਧਰ ਵੇਖੋ ਲੇਵਾ ਮੈਂ ਨੂੰ ਫੱਟ ਲੇਵੇ ਦਾ ਨਹੀਂ ਨਾ, ਫੱਟ ਲੇਵੇ ਦਾ ਲੱਗਾ, ਉਹ
ਇੱਧਰ ਦੇਖੋ ਮੈਂ ਭਾਜੀ,
ਹਾਂ
ਲੇਵਾ ਲੱਗਾ ਮੈਂ ਨੂੰ।
ਉੱਤੋਂ ਵੇਖੋ ਭਾਜੀ, ਬਾਡੀ ਵੇਖੋ ਕਿੱਦਾਂ ਦੀ ਆ।
ਜੱਗੀ ਵੇਲਾ ਜੈਡ ਬਲੈਕ ਝੋਟੀ ਦੁੱਧ ਵਾਲੇ
ਮੈਂ ਨਾ ਵੇਖੋ ਮਈਆਂ, ਤੁਹਾਨੂੰ ਦੱਸਿਆ ਕਿ ਛੇ ਪੀਸ ਹੈ ਤੇ ਛੇ ਹੀ ਐਂਡ ਐਂਡ ਤੋਂ ਐਂਡ ਭਾਜੀ।
ਐਂਡ।
ਇੱਧਰ ਦੇਖੋ,
ਬਸ ਠੀਕ ਆ,
ਵੇਖੋ ਮੈਂ ਦਾ ਅੰਤ ਕੋਈ ਨਹੀਂ ਭਾਜੀ।
ਬਸ ਠੀਕ ਆ।
ਹਾਂਜੀ, ਝੋਟੀਆਂ ਲਿਆਂਦੀਆਂ ਪਰ ਟੌਪ ਕੁਆਲਿਟੀ ਦੀਆਂ ਹੀ।
ਜੱਗੀ ਫਿਰ ਇਹਦਾ ਮੁੱਲ?
ਮੈਂ ਅੱਜ ਮੁੱਲ ਮਾਲ ਭਾਜੀ ਕੋਈ ਨਹੀਂ। ਮੈਂਹ ਤੇ ਭਾਵੇਂ ਇਹ ਵੀ ਜਿੰਨੇ ਦੀ ਮਰਜ਼ੀ 1.70 75 ਕਰੀਏ, ਜਿੰਨਾ ਮੈਂਹ ਥੱਲੇ ਦੁੱਧ ਆ ਤੇ ਜਿੰਨਾ ਮੈਂਹ ਥੱਲੇ ਲੇਵਾ।
ਹਾਂ।
ਪਰ ਇਹ ਵੀ ਅੱਜ ਛੋਟਾ ਜਿਹਾ ਕੀਮਤ 1.5 ਲੱਖ ਦੀ ਭਾਜੀ ਦੇਣੀ ਆ।
ਯੈਸ ਨੋ।
ਆਏ ਗਏ ਦਾ ਮਾਣ ਤਾਣ ਕਰ ਦਾਂਗੇ, 1.5 ਲੱਖ ਚੋਂ ਛੋੜ ਛਾਪਾ। ਵੇਖੋ ਮੈਂਹ ਭਾਜੀ।
ਬਸ ਠੀਕ ਹੈ।
ਹਜੇ ਤਾਜੀ ਆ, ਮੈਲੇ ਤੇ ਆਉਣੀਆਂ ਮਈਆਂ ਸਾਰੀਆਂ ਹੀ।
ਚਲੋ, ਚਲੋ, ਠੀਕ।
ਆ ਬਿਲਕੁਲ, ਇਹ ਬਿਲਕੁਲ ਕੱਚੀਆਂ ਨਾੜੂ ਤੇ ਆ, ਬਿਲਕੁਲ ਤਾਜ਼ੀਆਂ ਸੂਈਆਂ। ਹਾਂਜੀ।
ਬਿਲਕੁਲ ਤੁਹਾਨੂੰ ਦੱਸੀ ਮੈਂ ਨਹੀਂ ਕੁਛ ਵੀ।
ਇੱਧਰ ਦੇਖ ਲਓ ਭਾਜੀ, ਜਿੱਦਾਂ ਪੀੜ੍ਹੀ ਦੇ ਪਾਵੇ ਹੁੰਦੇ, ਉਦਾਂ ਲੇਵਾ ਲਾਈ ਫਿਰਦੀ ਕਿ ਨਹੀਂ?
ਚਲੋ।
ਇੱਧਰ ਦੇਖੋ ਦੂਜਾ ਸੂਆ ਭਾਜੀ।
ਦੂਜਾ ਸੂਆ।
ਇੱਧਰ ਦੇਖੋ।
ਇਹ ਵੀ ਵੇਖੋ।
ਇੱਧਰ ਦੇਖੋ ਝੋਟੀ ਭਾਜੀ, ਹਾਂ, ਆਉਣ ਹੋ ਜਾ ਕਰਮਾਂ ਵਾਲੀਏ। ਇੱਧਰ ਦੇਖੋ, ਇੱਧਰ ਦੇਖੋ ਕੱਟੀ।
ਮੈਂ ਨਾ ਠੀਕ ਆ।
12 ਤੋਂ 13 ਕਿਲੋ ਦੁੱਧ ਹਾਜ਼ਰ ਹੈ, ਦੂਜਾ ਸੂਆ, ਪੰਜਵਾਂ ਦਿਨ ਸੂਈ ਨੂੰ ਜੇ।
ਠੀਕ ਆ।
ਆ ਵੀ ਲਾਹ ਕੇ ਵਿਖਾਲ ਫੁਲਕਾਰੀ।
ਲਿਆ।
ਵੇਖੋ ਇੱਧਰ।
ਛੇ ਪੀਸ ਆ ਪਰ ਅੱਜ ਦੇ ਭਾਜੀ ਛੇ ਟੌਪ ਕੁਆਲਿਟੀ ਦੇ।
ਲੋਕ।
ਆ ਜਾ ਕਰਮਾਂ ਵਾਲੀਏ। ਇੱਧਰ ਦੇਖੋ ਭਾਜੀ।
ਨਹੀਂ, ਠੀਕ ਆ।
ਪਿਓਰ ਦੂਜਾ ਸੂਆ ਤੇ ਪੰਜਵਾਂ ਦਿਨ ਸੂਈ ਨੂੰ ਜੇ, ਕੱਟਾ ਮਗਰ ਜੇ।
ਕੱਟਾ ਮਗਰ ਆ ਜੀ।
ਹਾਂਜੀ। ਆਹ ਵਿਖਾ ਦਿਓ ਕੱਟਾ ਭਾਜੀ। ਆਹ ਆ ਜੇ ਕੱਟਾ, ਬਿਲਕੁਲ ਪੰਜਵਾਂ ਦਿਨ, ਬੱਚੇ ਵੀ ਵੇਖ ਲਓ ਕੱਚੇ ਨਾੜੂ ਤੇ ਜੇ।
ਚਲੋ।
13 14 ਕਿਲੋ ਦੁੱਧ ਖਰਾ ਵਾ, ਗੱਲਾਂ ਵਾਲਾ 16 17 ਕਿਲੋ ਹੀ ਆ ਮੂੰਹ ਵਾਲਾ।
ਵੇਖੋ ਭਾਜੀ, ਹੈ ਕਿ ਨਹੀਂ ਝੋਟੀ? ਵੇਖੋ ਬਾਡੀ, ਇੱਧਰ ਦੇਖੋ ਲੇਵਾ, ਅੱਗੇ ਮਗਰ ਲਾਈ ਫਿਰਦੀ ਕਿ ਨਹੀਂ? ਆ ਜਾ ਕਰਮਾਂ ਵਾਲੀਏ, ਖਾ ਲਈਏ ਪੱਠੇ, ਕਿੰਨੇ ਖਾਣੇ ਸੀ। ਆ ਜਾ। ਨਵਾਉਣ ਨੂੰ ਹੁੰਦਾ ਕਰਕੇ ਨਾ ਬੰਨ੍ਹ ਦਈਦੇ ਨਿੱਕੇ ਰੱਸੇ ਕਰਕੇ, ਲਿਬੜਦੀਆਂ ਬੜਾ, ਫਿਰ ਬਾਰ-ਬਾਰ ਨਵਾਉਣੇ ਪੈਂਦੇ ਡੰਗਰ।
ਹਾਂਜੀ ਫਿਰ।
ਮੁੱਲ ਇਹਦਾ ਵੀ ਭਾਜੀ ਬਿਲਕੁਲ ਜਾਇਜ਼।
ਹਾਂਜੀ।
ਝੋਟੀ ਦੇ ਭਾਜੀ 1.5 ਲੱਖ ਦੀ ਆ। ਪਰ ਬਿਲਕੁਲ ਜਾਇਜ਼ ਜੈਸ ਨੋ ਹੀ ਭਾਜੀ 1.40 ਦੀ ਦੇਣੀ ਆ।
ਚਲੋ।
2000 ਵਿੱਚੋਂ ਛੋਟ ਕਰਦਾ, ਪਰ ਇੱਧਰ ਵੇਖ ਲਓ।
1.38।
ਇੱਧਰ ਦੇਖੋ, ਐ ਕੱਲਾ ਕੱਲਾ ਥਣ ਲੱਗਾ, ਵੇਖੋ।
ਬਸ ਠੀਕ।
ਕਿਸੇ ਵੀ ਮੈਂਹ ਦੀ ਕੋਈ ਬਾਹੀ ਨਹੀਂ, ਕੋਈ ਸ਼ਾਹੀ ਨਹੀਂ, ਐ ਪੱਧਰੇ ਲੇਵੇ ਆ।
ਚਲੋ।
ਇਹੋ ਛੇ ਪੀਸ ਜੇ ਭਾਜੀ।
ਝੋਟੀ ਦੇ ਵੀ।
ਇੱਕ ਤੋਂ ਇੱਕ ਰੱਖ ਕੇ। ਇੱਧਰ ਦੇਖੋ ਭਾਜੀ, ਹੰਸ ਪੈਦਾ ਕੀਤੇ ਹੰਸ ਹੀ ਭਾਜੀ, ਇੱਧਰ ਦੇਖੋ।
ਵਾਹ।
ਆਹ ਚੀਜ਼ਾਂ ਵੇਖੋ ਭਾਜੀ, ਨੋਕ ਵਾਲਾ ਥਣ ਲੱਗਾ ਕੱਟੀ ਨੂੰ, ਕਿਤੇ ਮੋਟਰ ਲੱਗੀ ਹੁੰਦੀ ਜਿੱਦਾਂ, ਇਦਾਂ ਦੀ ਚੁਆਈ ਆ।
ਬਸ ਠੀਕ ਆ।
ਛੇ ਪੀਸ ਆ, ਛੇ ਭਾਜੀ ਸੁਪਰ ਕੁਆਲਿਟੀ ਆ।
ਚਲੋ।
ਤੇ ਆਪਣਾ ਵੀਰ ਆਉਣ, ਚੋ ਕੇ ਤਸੱਲੀ ਕਰਕੇ ਖੜਨ। ਇੱਧਰ ਦੇਖੋ ਭਾਜੀ ਬੂਰੀਆਂ ਵੀ ਵੇਖੋ, ਐ ਤਿਲਾਂ ਵਾਲੀਆਂ ਬੂਰੀਆਂ, ਇਹ ਸਿਰੇ ਤੋਂ ਸਿਰਾ ਹੀ ਹੋਇਆ ਪਿਆ ਅੱਜ। ਤੇ ਤਸੱਲੀ ਕਰਕੇ ਆਪਣੇ ਵੀਰ ਖੜਨ। ਨਾਮ ਆਪਣਾ ਜੇ ਜਗਜੀਤ ਸਿੰਘ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ, ਮੋਬਾਈਲ ਨੰਬਰ 8427780953। ਸਤਿ ਸ਼੍ਰੀ ਅਕਾਲ ਜੀ।